ਕੱਕਾ ਕਿਰਨ ਕਮਲ ਮਹਿ ਪਾਵਾਂ ਫਸੀ ਵਿਗਾਸਉ ਸੰਪੰਨ ਨਹੀਂ ਆਵਾ ਕਿਵੇ ਅਸਲ ਦੀ ਗੱਲ ਕੀ ਹੈ 100 ਲੱਖ ਵੇਟਣਾ ਨਾ ਹੋਈ ਕਹਿੰਦੇ ਕੱਕਾ ਕਿਰਨ ਕਮਲ ਮੇ ਪਾਵਾਂ ਜਿਹੜੀ ਅੰਦਰ ਜੋ ਜਿਹੜੀ ਅੰਦਰ ਗਿਆਨ ਦੀ ਕਿਰਨ ਪੈ ਗਈ ਸਾਡੇ ਜਿਹੜੀ ਗੱਲ ਦੀ ਸਾਨੂੰ ਸਮਝ ਆ ਗਈ ਸਸੀ ਵਿਗਾਸ ਸੰਪਟ ਨਹੀਂ ਆਵਾ ਉਹਦੇ ਨਾਲ ਮਨ ਜਿਹੜਾ ਹੈ ਬਲ ਵਿੱਚ ਚੱਲਣ ਹੋ ਜਾਂਦਾ ਰੋਸ਼ਨੀ ਹੋ ਜਾਂਦੀ ਸਸੀ ਵਿਗਾਸ ਮਨ ਕੜ ਅਸਲ ਤੇ ਚਿੱਤ ਤੇ ਅਰਮਾਨ ਦੋਹਾਂ ਲਈ ਨੋ ਮਨ ਜਿਹਨੂੰ ਗਿਆਨ ਘਟਾ ਹੈ ਤੇ ਬਨੇ ਇੱਕੋ ਹੀ ਹੈ ਜੇ ਤਰ ਹੁੰਦੀ ਹੁੰਦੇ ਕੱਟ ਗਿਆ ਨਾਲ ਸਸੀ ਹੈ ਇਹ ਜਿਹੜਾ ਇੱਕ ਤਾਂ ਹੁੰਦਾ ਹੰਸ ਅੱਗੇ ਹੰਸ ਬੋਲੇ ਲਾ ਹਾਂਸ ਤੋਂ ਵੱਡ ਹੰਸ ਬੰਦਾ ਫਿਰ ਮੈਂ ਜਾਣਿਆ ਵੱਡ ਹੰਸ ਹੈ ਤੇ ਹੰਸ ਹੀ ਨਾ ਹੰਸ ਨੂੰ ਬਗਲਾ ਕਹਿੰਦੇ ਨੇ ਹਾਂ ਸਰ ਬਕਲਾ ਇੱਕੋ ਹੀ ਹੁੰਦਾ ਥੋੜਾ ਜਿਹਾ ਧਿਆਨ ਬਗਲੇ ਦਾ ਫਰਕ ਪੈਦਾ ਕੀਤਾ ਜਿਹੜਾ ਵੱਡ ਹੰਸ ਹੁੰਦਾ ਹੈ ਇਹਦਾ ਮਨ ਕਾਲਾ ਬਖਸ ਹੰਸ ਦਾ ਮਨ ਕਾਲਾ ਹੁੰਦਾ ਹੰਸ ਦੇ ਵਿੱਚ ਬਗਲਾ ਵੀ ਹੁੰਦਾ ਹਾਂਸ ਦੇ ਵਿੱਚ ਬਗਲਾ ਵੀ ਹੁੰਦਾ ਦੋ ਮਨ ਨਹੀਂ ਹੁੰਦੇ ਉੱਥੇ ਵੀ ਚੁਗਦਾ ਡੰਡਾ ਵੀ ਘਾੜਦਾ ਲੋਏ ਸੱਡ ਕੇ ਗੁਰਦੁਆਰੇ ਜਾਂਦਾ ਮੋਤੀ ਚੁਗਦਾ ਤੇ ਬਾਹਰ ਜਾਂਦਾ ਸੋਈ ਜਾਂਦਾ ਫੇਰ ਲੰਡਰ ਜਾਂਦਾ ਉੱਥੇ ਗੋਟੀ ਚੁਗਦਾ ਗੁਰੂ ਕੇ ਲੰਡਰ ਵਿੱਚ ਹੀਰੇ ਬੋਤੀ ਸੀ ਮੱਤਬ ਵਿਚ ਜਦੋਂ ਤੱਕ ਵਿਹਾਰ ਮਾਣ ਕੋ ਜਿਹੜਾ ਸ਼ਬਦ ਦਾ ਲੰਡਰ ਹੈ ਉਹ ਹੀਰੇ ਬੋਤੀ ਚੁਗਦਾ ਜਾਂਦਾ ਜਦੋਂ ਸੋਈ ਜਾਂਦਾ ਕਿ ਉਹ ਮੈਦਾਨ ਉੱਥੇ ਉਹ ਖਾਂਦਾ ਹਾਂ ਸਦੀ ਵਿਗਾਸ ਸਦੀ ਵਿਗਾਸ ਸੰਬੜ ਨਹੀਂ ਆਬ ਸਦੀ ਜਿਹੜਾ ਮਨ ਖੜ ਜਾਂਦਾ ਉਹਦਾ ਤਾਂ ਬੁਰ ਖੜ ਜਾਂਦਾ ਵਿਚਾਰੇ ਫਿਰ ਉਹ ਪਰਦਾ ਨਹੀਂ ਆ ਸਕਦਾ ਉਹ ਖੜੇ ਸੰਬੜ ਪੜਦਾ ਬੁਰਾ ਮਨ ਤਾਂ ਖੜੇ ਹੀ ਰਹੂਗਾ ਜਿਹਦਾ ਮਨ ਖੜ ਗਿਆ ਭਗਤਾਂ ਦਾ ਕਿਸੇ ਤੇ ਪੜਦਾ ਨਹੀਂ ਪੈ ਸਕਿਆ ਭਗਤਾਂ ਤੇ ਪੜਦਾ ਬਾਦ ਵਿੱਚ ਦੁਆ ਭਗਤਾਂ ਦਾ ਮੰਨ ਸਕੇ ਉਹਦਾ ਤਾਂ ਪੜਦਾ ਜਾਂਦੇ ਰਹੇ ਨੇ ਦੁਆਨੇ ਪਰਪਦੇ ਪੜਦੇ ਦੂਰ ਨਾ ਹੋ ਜਾਣ ਇਹ ਇਸੇ ਦੀ ਕੋਸ਼ਿਸ਼ ਹੋਈ ਆ ਜਿਹਦਾ ਪਰਦਾ ਦੂਰ ਹੋ ਗਿਆ ਉਹਦਾ ਦੁਬਾਰਾ ਪਰਦਾ ਪਾਉਣ ਦੀ ਕੋਸ਼ਿਸ਼ ਨਹੀਂ ਕੀਤੀ ਕਿਸੇ ਨੇ। ਨਾ ਕੋਈ ਕਰਦਾ। ਉਹਦੇ ਨਾਲ ਨਹੀਂ ਕਰਜਾ ਕਰਦੇ। ਹੋਰ ਬਬਲ ਗੁਰੂ ਨੂੰ ਨਾ ਪਤਾ ਲੱਗ ਜੇ ਬੇ ਇਹ ਹੀ ਕੋਸ਼ਿਸ਼ ਕੀਤੀ ਜਲਦੀ ਆਗੇ ਤਹਾਂ ਕੋਠਮ ਰਸਤਾ ਵਾ ਆਗੇ ਤਹਾਂ ਤੁਸਮ ਰਸਤਾ ਵਾ ਔਰ ਹਿਰਦੇ ਵਿੱਚ ਕਮਲ ਵਿੱਚ ਹਿਰਦੇ ਵਿੱਚ ਜਿਹੜਾ ਰਸ ਆ ਉਹ ਨੂੰ ਕੁਸ਼ਨਰਾਤ ਸਪਾਵਾ ਰਾਧਾ ਨੂੰ ਕੋਈ ਜਿਹਦਾ ਪਰਬਤੂਰ ਉਹਨੂੰ ਰਸ ਵੀ ਆਉਂਦਾ ਕਾਜੇ ਤਹਾ ਕੁਸ਼ਨਰਾਤ ਸਪਾਵਾ ਜਿਹੜਾ ਕੋਈ ਸਹਿਜਦਾਨ ਕੋਈ ਵੀ ਖੁਜੀ ਦੂਵੀ ਖੋਲ ਕੋਈ ਲਬਦਾ ਸਮਝ ਆਉਂਦੀ ਹੈ ਉਹਨੂੰ ਰਸ ਵੀ ਆਉਂਦਾ ਆਨੰਦ ਵੀ ਆਉਂਦਾ ਹੌਸਲਾ ਵੀ ਆਉਂਦਾ ਉਹਨੂੰ ਭਲਾ ਕੇ ਦਿਖਾ ਦੇ ਮਾਰਾ ਕੋਈ ਜਿਹੜੀ ਉਹਨੂੰ ਸਮਝ ਆ ਗਈ ਦੁਨੀਆ ਤੋਂ ਅੱਗੇ ਵੀ ਸਮਝਉਂਦੀ ਹੈ ਕਿ ਜਿਹੜੀ ਦੁਨੀਆ ਜਾਣਦੇ ਉਹ ਤਾਂ ਬਹਾਂ ਦੀ ਗੱਲ ਜਾਣਦੇ ਦੁਨੀਆ ਉਹਦੀ ਗੱਲ ਮੰਨਦੀ ਹੈ ਦੁਨੀਆ ਉਹਦੀ ਗੱਲ ਉਪਲਾ ਨਹੀਂ ਸਕਦੀ ਆਪਣਾ ਰੱਬ ਨਹੀਂ ਜਾਣ ਸਕਦੀ ਦੁਨੀਆ ਜਿਹੜੇ ਬੰਦੇ ਨੇ ਮੰਨਿਆ ਵੀ ਦੁਨੀਆ ਗੋਲ ਹੈ ਅਗਰ ਸਾਡੀ ਦੁਨੀਆ ਨੂੰ ਬਣਾ ਲਿਆ ਵੀ ਦੁਨੀਆ ਗੋਲ ਹੈ ਜਿਹੜੀ ਬਾਈਬਲ 'ਚ ਲਿਖਿਆ ਸੀ ਦੁਨੀਆ ਚਪਤੀ ਹੈ ਫਲੈਟ ਹੈ ਉਹਨਾਂ ਲੋਕ हट ਕੇ ਬਲੂਟ ਤੇ ਸੱਚ ਆਪਣੇ ਆਪ ਨੂੰ ਬਣਾ ਲੈਦਾ ਹੁੰਦਾ ਹੈ ਸੱਚ ਵਿੱਚ ਤਾਕਤ ਹੈ ਚੂੜ ਉਹਨਾਂ ਕਰਿਆ ਜਿੰਨਾ ਇੱਧਰ ਕੋਸ਼ਿਸ਼ ਕਰਦਾ ਝੂਠ ਵੀ ਸੱਚ ਪ੍ਰਗਟਨਾ ਹੋਵੇ ਪਰ ਜੇ ਸੱਚ ਪ੍ਰਗਟ ਹੋ ਜਵੇ ਫਿਰ ਸੱਚ ਝੂਠ ਨੂੰ ਡਾ ਲੈਂਦਾ ਕਿਉਂ ਕੋਲ ਵੀ ਖੁੱਟੇ ਨਾ ਨਾ ਉਹ ਨਾਣੇ ਵੇਲੇ ਪੜਾ ਨਾ ਜੋਰ ਸੀਨਾ ਦਾ ਤਖੜਾ ਵਾਹ ਦੀ ਜਾਣ ਦਿੱਤੀ ਗੁਰਮੁਖੀ ਦੇ ਨਾਮ ਇਹਨਾਂ ਦਾ ਨੈਟਵਰਕ ਬਹੁਤ ਤਖੜਾ ਸੀ ਝੂਠਿਆਂ ਦਾ ਸਾਰੀਆਂ ਮੱਤਾਂ ਝੂਠੀਆਂ ਸੀ ਸਾਰੀਆਂ ਹੀ ਖੋਈਆਂ ਉਹਨਾਂ ਦਾ ਕੋੜ ਨੇ ਘੋਟੇ ਨਾਂ ਨਾਉਂ ਦਾ ਸੱਚ ਰਹੀ ਸੱਚਿਆ ਦੇਨ ਕਾ ਤਰੀ ਜਾਓ ਹੌਲੀ ਹੌਲੀ ਅਖੀਰ ਨੂੰ ਕੋੜ ਨੇ ਆਪੇ ਹੀ ਘੋਟਾ ਸਖਦ ਹੋ ਜਾਣ ਸੱਚ ਦੀ ਗੱਲ ਕਰੀ ਜਾਓ ਕੋੜ ਦਾ ਸੱਚ ਨੂੰ ਦੋਹਾਂ ਨੂੰ ਲੋਕ ਦੇ ਰਹੇ ਨੇ ਦੁਨੀਆ ਨੇ ਆਪੇ ਹੀ ਸੱਚਾ ਝੂਠ ਦਾ ਫਰਕ ਜਾਣ ਲੈਣਾ ਜਾਂ ਲੋਕਾਂ ਦਾ ਵਧੀ ਜਾਂਦਾ ਝੂਠਿਆਂ ਦਾ ਸਾਹ ਨੇੜੇ ਹੀ ਟੁੱਟ ਜਾਣਾ ਇਹਨਾਂ ਦਾ ਤੇਲ ਪਟ્રોલ ਲੈਣੀ ਬੁੱਕ ਜਾਣਾ ਝੂਠਿਆਂ ਦਾ ਇਨਾ ਕੁ ਜਿਆਦਾ ਨਹੀਂ ਹੁੰਦਾ ਗਿਆਨ ਥੋੜਾ ਹੀ ਹੁੰਦਾ ਹੈ ਦੁਨੀਆ ਦਾ ਹੀ ਗਿਆਨ ਉੱਥੇ ਤੱਕ ਪਹੁੰਚ ਗਿਆ ਹੁਣ ਕਿ ਝੂਠੇ ਤਾਂ ਆਪੇ ਵੀ ਉਹਨਾਂ ਦਾ ਜਵਾਬ ਹੀ ਦੇ ਸਕਦੇ ਵੋ ਟੀਵੀ ਵਿੱਚ ਪ੍ਰਾਣ ਪ੍ਰਤਿਸ਼ਟਾ ਕਰਦੇ ਨੇ ਜੇ ਹੁੰਦੀ ਹੈ ਡਾਕਟਰ ਸਾਹਿਬ ਕਹਿੰਨ ਵੀ ਪ੍ਰਾਣ ਲੈ ਕੇ ਬੂਰਤੀ 'ਚ ਪ੍ਰਾਣ ਪ੍ਰਤਿਸ਼ਟਾ ਕਰਤੀ ਅਸੀਂ ਕਰਦੇ ਹਾਂ ਪਰ ਸਾਫਤ ਕਰ ਡਾਕਟਰੀ ਦੇ ਵਿੱਚ ਕੀ ਫਰਕ ਪਿਆ ਬੂਰਤੀ ਕੀ ਨਵੇਂ ਚੱਲਣ ਲੱਗੀ ਕੀ ਬੂਰਤੀ ਨੂੰ ਭੁੱਖ ਲੱਗਣ ਲੱਗੀ ਕੀ ਸਵਾ ਹੁੰਦਾ ਹੈ ਕੀ ਖੁੰਦ ਖੂਲ ਬਣਦਾ ਹੈ ਕੀ ਦੇਖੋ ਨਾ ਅੱਜ ਸੁਣ ਲਾਗੀ ਕੀ ਕਦੇ ਬਿਮਾਰ ਹੋ ਰਾਜੀ ਹੁੰਦੀ ਹੈ ਬੂਰਤੀ ਕੀ ਪਾੜਾ ਲੱਗਦਾ ਲੱਗਦਾ ਤਾਂ ਕੁਝ ਵੀ ਨਹੀਂ ਕੀ ਅੱਖ ਚ ਮੁਕਦੇ ਹੈ ਬੂਰਤੀ ਕੀ ਅੱਖ ਦੇ ਡੇਲੇ ਤੇ ਹੱਥ ਰੱਖ ਦਈਏ ਪਾੜੇ ਨਿਕਲਦਾ ਉਹ ਫਿਰ ਪ੍ਰਾਣ ਕਰਦੇ ਚੱਲੇ ਤੋ ਵਾਤੀ ਤੁਸੀਂ ਜਿਹੜਾ ਤੇ ਬੋਲ ਰਹੇ ਹੋ ਕਿਹੜੀ ਗੱਲ ਦੀ ਪ੍ਰਾਣ ਕਰਤੇ ਸਾਰ ਕੀ ਤਾਂ ਡਾਕਟਰ ਨੇ ਸਾਫਤ ਕਰ ਦੇਣਾ ਉਹ ਗੱਲਾਂ ਵਈਆਂ ਹੀ ਹੋਣ ਉਹ ਤਾਂ ਸਾਹਿਬ ਨੇ ਸਾਫਤ ਕਰ ਦੇਣਾ ਵੀ ਭਾਈ ਦੇ ਪ੍ਰਾਣ ਪ੍ਰਤਿਸ਼ਤਾ ਕਰੋ ਤੁਸੀਂ ਤਾਂ ਉਹਨਾਂ ਨੇ ਜੇ 15000 ਏਕੜ ਦੀ ਯੂਨੀਵਰਸਿਟੀ ਹੈ ਉੱਤੇ ਤੁਹਾਡਾ ਟੈਸਟ ਲਵਾਂਗੇ ਜੇ ਪ੍ਰਾਣ ਪ੍ਰਤਿਸ਼ਤਾ ਕਰਕੇ ਆਇਓ ਆਇਓ ਆਪਾਂ ਗਾਜੇ ਬਾਜੇ ਲੈ ਕੇ ਸਾਰੀ ਦੁਨੀਆ ਚ ਘਮਾਈਏ ਬੂਰਤੀ ਨੂੰ ਪ੍ਰਾਣ ਪ੍ਰਤਿਸ਼ਤਾ ਫਿਰ ਟੈਸਟ ਕਰੀਏ ਵੀ ਪ੍ਰਾਣ ਪ੍ਰਤਿਸ਼ਤਾ ਹੋਈਆ ਨਹੀਂ ਹੋਈ। ਸੇਫਦਾ ਲੱਗ ਜੂ ਪ੍ਰਾਣ ਪ੍ਰਤਿਸ਼ਤਾ ਦਾ ਗੋਲ ਰਗੂ ਦੇਖੋ ਢੇਨਾਂ ਦਾ ਔੜ ਕਿ ਸੱਚ ਰਹੀ ਢੇਨਾਂ ਦਾ ਸੱਚ ਸਾਜੀ ਅਰਗੇ ਤਹਾ ਕੁਸਮਰਸ ਪਾਵਾ ਪਕਹਿ ਕਹਾ ਕਹਿ ਕਾਥ ਨ ਜਾਵਾ ਅਜੋ ਕੁਸਮ ਕਹਾਂ ਕੁਸਮਰਸ ਪਾਵਾ ਉਹ ਜਿਹੜਾ ਹਿਰਦੇ ਵਿੱਚ ਆਨੰਦ ਆ ਰੂ ਰਸ ਆਇਆ ਪਕਹਿ ਕਹ ਉਹ ਕਹਿਆ ਉਹ ਨਹੀਂ ਦੱਸੋ ਬਸ ਇੱਥੇ ਤੱਕ ਦਸੂ ਰਾਜ ਕਿਹਾ ਜਾਏ ਤੇਸ ਕਿਹਾ ਜਾਏ ਆਨੰਦ ਕਿਹਾ ਜਾਏ ਇਹ ਵੀ ਦੱਸਿਆ ਗਿਆ ਸਰਦਾਰ ਸਦੀਵ ਗਾਲ ਸੰਪਟ ਨਹੀਂ ਆਵੇ ਤਾਂ ਦੱਸ ਤਾਂ ਸਦੀਵ ਗਾਲ ਸੰਪਟ ਨਹੀਂ ਆਵੇ ਤਾਂ ਦੱਸ ਤਾਂ ਜੋ ਉਹਦੇ ਕੋ ਗਿਆਨ ਆ ਗਿਆ ਉਹਨੂੰ ਕੋਈ ਅਗਿਆਨਤਾ ਨਹੀਂ ਬਦਲ ਸਕਦਾ ਇਹ ਤਾਂ ਫਸਾ ਜੋ ਸੰਸਾਰ ਦਾ ਗਿਆਨ ਆ ਰਿਹਾ ਹੈ ਦੁਨ ਮੋੜਿਆ ਸੰਸਾਰ ਉਹਨੂੰ ਅਗਿਆਨਤਾ ਚ ਕੋਈ ਨਹੀਂ ਬਦਲ ਰਿਹਾ ਨਾ ਬਦਲਿਆ ਜਾ ਸਕਦਾ ਸਾਰੀਆਂ ਮਤਾਂ ਇੱਥੇ ਹੀ ਨੇ ਜੋੜ ਲਾ ਲਿਆ ਇਹਨਾਂ ਨੇ ਇਸਾਈਆਂ ਨੇ ਆਹ ਸਭਦ ਹੋ ਗਿਆ ਜਵੀਰ ਗੋਲ ਹੈ ਤੇਰੇ ਜੋੜ ਲਾਏ ਹਾਰ ਗਏ ਨਾ ਸਾਰੇ ਇਹ ਮੈਨੂੰ ਬੁੱਲਤੀ ਪੁਜਾਵਾ ਦੇ ਹਰ ਜਾਣ ਇਹ ਵੀ ਸਾਰਿਆ ਝੂਠੇ ਨੇ ਹਰ ਜਾਣ ਝੂਠ ਤਰ੍ਹਾਂ ਤਰ੍ਹਾਂ ਦੇ ਲੋਕਾਂ ਨੇ ਬੋਲੇ ਨੇ ਆਪਣੀ ਬਤਰੂ ਪਪੂਲਰ ਕਰਨ ਵਾਸਤੇ ਪਪੂਲਰ ਸਾਡੀ ਮੱਤ ਹੋ ਜਵੇ ਨਵੇਂ ਝੂਠ ਬੋਲਦੇ ਪਰ ਹੁਣ ਗਲਾਈ ਲਾ ਬਣੀ ਬੜੀ ਬਹਾਦਰ ਨਾਲ ਬੋਲਿਆ ਦਲੇਰੀ ਨਾਲੇ ਬੋਲਿਆ ਕਿ ਦੁਨੀਆ ਦੇ ਧਰਮ ਦਾ ਹੈ ਕੋਈ ਅਸਲ ਚ ਪਰ ਜੇ ਉਹ ਹੈ ਸੱਚ ਧਰਮ ਕੋ ਸਾਨੂੰ ਸਮਾਂ ਆ ਗਿਆ ਸਾਰੀਆਂ ਮਤਾਂ ਦੇ ਝੂਠ ਗਰਨ ਤਾਂ ਜੋ ਕੱਢ ਦੇਣੇ ਚਾਹੀਦੇ ਅੱਟ ਕਰੇ ਜੂਗੀ ਝਗੜਾ ਖਤਮ ਹੋ ਜਾਊਗਾ ਬੜੀ ਵਧੀਆ ਗੱਲ ਹੈ ਉਹਨੇ ਕਹੀ ਬਹੁਤ ਹੈ ਇਮਾਨਦਾਰੀ ਦੀ ਗੱਲ ਕਹੀ ਹੈ ਔਰੇ ਬੜੀ ਮੁਸ਼ਕਲ ਆ ਤੇ ਸੱਡੇ ਬੜੇ ਗੁਰੂ ਜਿਹੜਾ ਹੋਵੇ ਕਹੜੀ ਗੱਲ ਐਡਮਿਟ ਕਰਦੀ ਮੈਂ ਤਾਂ ਕਹਿੰਦਾ ਇਸ ਕੋਈ ਗੁਰੂ ਹੋਏ ਨਹੀਂ ਜਿਹਨਾਂ ਐਡਮਿਟ ਕੀਤੀ ਹੋਏ ਗੱਲ ਸ਼ਿਵ ਜੀ ਐਡਮਿਟ ਨਹੀਂ ਕਰ ਰਹਾ ਵਿਸ਼ਰੂ ਨਹੀਂ ਕਰ ਰਹਾ ਐਡਮਿਟ ਕੋਈ ਦੇਵੀ ਦੇਵਤਾ ਨਹੀਂ ਐਡਮਿਟ ਕਰ ਰਹਾ ਇਸਲਾਮ ਵਾਲਿਆਂ ਨੇ ਐਡਮਿਟ ਨਹੀਂ ਕੀਤੀ ਇਹ ਗੱਲ ਉਹਨੇ ਐਡਮਿਟ ਕਰ ਲਈ ਔਰ ਚੰਗੇ ਪਾਸੇ ਵੀ ਜਾਊਗੀ ਕੋਈ ਦੁਨੀਆ ਦਾ ਕੋਈ ਚੰਗੇ ਪਾਸੇ ਵੀ ਜਾਊਗੀ ਗੱਲ ਭਲਾ ਹੋਊਗਾ ਜਿਹਦੇ ਸਾਰੇਆਂ ਦਾ ਧਿਆਨ ਆਇਆ ਕਿ ਝੂੜ ਤੋਂ ਝੂੜੇ ਲੜਾਉਂਦਾ ਸਨ ਝੂੜੇ ਖੁਆਰ ਕਰਦਾ ਸਨ ਝੂੜੇ ਬੈਰ ਬਰੋਦ ਬੜਾ ਅਗਲ ਦਾ ਝੂੜੇ ਸਾਰੇ ਝਗੜੇ ਦੀ ਜੜ ਹੈ ਇਹਨੂੰ ਖਤਮ ਕਰੋ ਇਮਾਨਦਾਰੀ ਦੇ ਆਜੋ ਸਾਰੇ ਝਗੜੇ ਖਤਮ ਹੋ ਜਾਣ ਜੇ ਇਹ ਹਵਾ ਚੱਲ ਪਵੇ ਸਮਝੋ ਸਾਜੂ ਹੋ ਗਿਆ ਸ੍ਰਿਸ਼ਟੀ ਤੇ ਸਾਜੂ ਦਾ ਫੇਰਾ ਚੱਲ ਪਿਆ ਸਾਜੂ ਦੀ ਲੜੀ ਲੱਗੀ ਇਹ ਹੀ ਸਾਜੂ ਦੀ ਲੜੀ ਹੈ ਹਾਂਜੀ